ਬਰਾਤੀ ਉਦੋਂ ਦਵਿੰਦਰ ਜੀ ਅੱਜ ਕੱਲ੍ਹ ਵਾਲਾ ਸਿਸਟਮ ਤਾਂ ਹੈ ਨਹੀਂ ਸੀ, ਉਦੋਂ ਥੋੜ੍ਹਾ ਜਿਹਾ ਸੀਗਾ। ਅਸੀਂ ਇੰਪੀਰੀਅਲ 'ਚ ਬਰਾਤ ਰੁਕੀ ਸੀ ਅਤੇ ਰੁਕੀ ਸੀ ਬਰਾਤ ਉੱਥੇ, ਅਤੇ 80 ਕੁ ਜਣੇ ਬਰਾਤ ਗਏ ਸੀ, 80 ਕੁ ਜਣੇ ਬਰਾਤ ਗਏ ਸੀ। ਅਤੇ ਮੈਨੂੰ ਯਾਦ ਹੈ ਇਹਨਾਂ ਦਾ ਉੱਥੇ ਮਰਾਸੀ ਅਮੀਰ, ਉਹ ਵੀ ਬਰਾਤ ਗਿਆ ਸੀ। ਅਤੇ ਮੈਂ ਅਤੇ ਸਾਡਾ ਦੋਸਤ ਸੀ ਇੱਕ ਸਿੰਘਮਾਰ, ਅਨਿਲ ਸਿੰਘਮਾਰ, ਉਹਦੀ ਵਿਚਾਰੇ ਦੀ ਡੈਥ ਹੋ ਗਈ। ਅਸੀਂ ਕਿਤੇ ਹੋਰ ਰਹੇ ਸੀ, ਅਸੀਂ ਇੰਪੀਰੀਅਲ 'ਚ ਨਹੀਂ ਸੀ ਰਹੇ। ਅਤੇ ਜਦ ਅਸੀਂ ਸਵੇਰੇ ਆਏ ਅਤੇ ਨਿਰੰਜਣ ਨੇ ਗੱਲ ਸੁਣਾਈ, ਇਹਨਾਂ ਦਾ ਡਰਾਈਵਰ, ਕਹਿੰਦਾ ਜੀ ਮੈਂ ਤਾਂ ਸਵੇਰੇ ਦਾ ਕਹਿੰਦਾ ਸਵਾਰੀਆਂ ਢੋਈ ਜਾਂਦਾ। ਅਤੇ ਮੈਂ ਕਿਹਾ ਕੀ ਗੱਲ? ਕਹਿੰਦਾ ਜਿਹੜਾ ਸਾਡੇ ਵਾਲਾ ਲਾਣਾ ਬਾਣਾ ਆਪਣਾ ਉੱਧਰਲਾ ਬਠਿੰਡੇ ਵਾਲਾ, ਕਹਿੰਦਾ ਜਿਹੜੇ ਉੱਚੇ ਉੱਚੇ ਕਮੋਡ ਜਿਹੇ ਲੱਗੇ ਇਹਨਾਂ 'ਤੇ ਨਹੀਂ ਬਾਥਰੂਮ ਜਾਇਆ ਜਾਂਦਾ। ਅਤੇ ਉੱਧਰੋਂ ਮੀਰ ਮਿਲ ਗਿਆ, ਮੀਰ ਕਹਿੰਦਾ ਜੀ ਮੈਨੂੰ ਵੀ ਲੈ ਜਾਓ, ਕਹਿੰਦਾ ਮੇਰੇ ਤਾਂ ਘੁੱਟਿਆ ਪਿਆ ਅਤੇ ਬੱਸ ਨਾ ਹੋ ਜੇ। ਸੋ ਇੰਨੀਆਂ ਜਿਹੀਆਂ ਗੱਲਾਂ, ਇੰਨੀਆਂ ਜਿਹੀਆਂ ਬਾਤਾਂ। 80 ਕੁ ਜਣੇ ਬਰਾਤੀ ਗਏ ਸੀ, ਜਿੱਥੇ ਕਿ ਮਨਪ੍ਰੀਤ ਦੇ ਮਾਮੇ ਵੀ ਸੀਗੇ ਅਤੇ ਸਾਰੇ ਇਹਨਾਂ ਦੇ ਰਿਸ਼ਤੇਦਾਰ ਸੀ ਮੁਕਤਸਰ ਦੇ, ਅਤੇ ਇਹਦੇ ਮਾਮਾ ਜੀ ਵਗੈਰਾ ਸੀ। ਅਤੇ ਸਿੰਪਲ ਰਸਮਾਂ ਸੀਗੀਆਂ ਜੀ, ਦੇਖੋ ਸਿੰਪਲ ਰਸਮਾਂ ਸੀ। ਖੈਰ ਖਾਣਾ ਖੁਣਾ ਪੂਰਾ ਵਧੀਆ ਸੀ, ਵੈਸ਼ਨੂੰ ਸੀਗਾ ਸਾਰਾ ਕੁਛ ਵੈਸ਼ਨੂੰ ਸੀ। ਇਹਦੇ 'ਚ ਜਿਹੜੇ ਭਾਈਚਾਰਾ ਸੀਗਾ ਉਹ ਦੁਖੀ ਵੀ ਹੋ ਰਿਹਾ ਸੀ। ਆਂਟੀ ਨੇ ਮੈਨੂੰ ਲੁਕੋ ਕੇ ਦੋ ਪੇਟੀਆਂ ਦਿੱਤੀਆਂ ਹੋਈਆਂ ਸੀ। ਆਹ ਜਿਹੜੇ ਮੋਹਨ ਮਹੀਕਨ ਵਾਲੇ ਹੈਗੇ ਆ, ਇਹਨਾਂ ਦੀ ਕਰਨਲ ਸਪੈਸ਼ਲ ਆਉਂਦੀ ਹੁੰਦੀ। ਉਹ ਮੈਨੂੰ ਯਾਦ ਆ ਕੈਰੋਂ ਸਾਹਿਬ, ਸਾਹ ਸੁਰਿੰਦਰ ਸਿੰਘ ਕੈਰੋਂ, ਇਹ ਖੜ੍ਹੇ ਗਾਲਾਂ ਕੱਢੀ ਜਾਣ ਉੱਥੇ, ਕਹਿੰਦੇ ਕਿੱਥੇ ਸੁੱਕੇ 'ਚ ਮਾਰਤਾ। ਜਿਹੜੇ ਪ੍ਰਾਹੁਣੇ ਦੇ ਜਿਹੜੇ ਇਹਨਾਂ ਦੇ ਬੱਚੇ ਆ ਉਹ ਤਾਂ ਸਾਰੇ ਕੋਈ ਨਹੀਂ ਪੀਂਦਾ ਜੀ। ਅਤੇ ਜਿਹੜੇ ਮੁਕਤਸਰ ਵਾਲੇ ਸੀਗੇ ਅਤੇ ਜਾਂ ਆਪਣੇ ਜਿਹੜਾ ਮੁੰਡਾ ਉਹ ਕੀ ਨਾਂ ਬੱਬੀ ਬਾਦਲ ਦੇ ਫਾਦਰ, ਉਹ ਬੜੇ ਬੋਲਦੇ ਹੁੰਦੇ। ਅਤੇ ਉਹ ਅਤੇ ਫਿਰ ਅਸੀਂ ਲੁਕੋ ਲੁਕੋ ਮੈਂ ਅਤੇ ਨਿਰੰਜਣ ਕਰੀ ਗਏ ਕੰਮ। ਅਤੇ ਹਾਂ ਬੜੇ ਬੋਲੋ ਉਹ।
ਪੀਂਦੇ ਰਹੇ।
ਹਾਂ ਹਾਂ, ਨਹੀਂ ਉਹ ਦਿੱਤੀਆਂ ਅਤੇ ਹਾਂ ਯਾਦ ਆ ਅਤੇ।